ਕੁਆਲਿਟੀ ਹੈ, ਕੋਈ ਬੰਦੇ ਕੋਲ ਗੁਣ ਹੈ। ਹੁਣ ਧਿਆਨ ਵਿੱਚ ਰੱਖਿਓ ਜੀ, ਗੁਣਾਂ ਨੂੰ ਬਖਸ਼ਿਸ਼ ਕਰਨ ਵਾਲਾ ਕੌਣ ਹੈ? ਗੁਣ ਦੇਣ ਵਾਲਾ ਵੀ ਪ੍ਰਮਾਤਮਾ ਹੀ ਹੈ ਨਾ। ਤੁਸੀਂ ਵੇਖੋ, ਕਈ ਵਾਰ ਬੰਦਾ ਕਿਸੇ ਮੁਕਾਮ ਨੂੰ ਹਾਸਲ ਕਰ ਲੈਂਦਾ ਹੈ, ਆਪਣੇ ਕਿਸੇ ਫੀਲਡ ਵਿੱਚ ਤਰੱਕੀ ਕਰ ਲੈਂਦਾ ਹੈ, ਕਾਮਯਾਬੀ ਹਾਸਲ ਕਰ ਲੈਂਦਾ ਹੈ। ਜਦੋਂ ਤਰੱਕੀ ਕਰ ਲਈ, ਕਾਮਯਾਬੀ ਹਾਸਲ ਕਰ ਲਈ, ਕਈ ਵਾਰ ਅਸੀਂ ਪ੍ਰਮਾਤਮਾ ਨੂੰ ਵਿਸਾਰ ਦਿੰਦੇ ਹਾਂ। ਤੇਰੀ ਤਰੱਕੀ ਦੇ ਪਿੱਛੇ, ਤੇਰੀ ਕਾਮਯਾਬੀ ਦੇ ਪਿੱਛੇ ਹੱਥ ਕਿਹਦਾ? ਪ੍ਰਮਾਤਮਾ ਦਾ ਹੀ ਹੈ ਨਾ। ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਹੀ ਆਪਾਂ ਇੱਥੋਂ ਤੱਕ ਸਾਰੇ ਪਹੁੰਚੇ ਆ। ਇਸ ਕਰਕੇ ਮਹਾਰਾਜ ਕਹਿੰਦੇ ਗੁਣਾਂ ਨੂੰ ਬਖਸ਼ਣ ਵਾਲਾ ਉਹ। ਗੁਰੂ ਸਾਹਿਬ ਨੇ ਇੱਕ ਵਚਨ ਲਿਖਿਆ ਬਾਣੀ ਵਿੱਚ, ਮਹਾਰਾਜ ਕਹਿੰਦੇ ਜੀ, ਗੁਰੂ ਸਾਹਿਬ ਜੀ ਕਹਿੰਦੇ ਮਨੁੱਖ ਦੀ ਫਿਤਰਤ ਐਸੀ ਹੈ, ਬੰਦੇ ਦੀ ਹਾਲਤ ਪਤਾ ਕਿਹੋ ਜਿਹੀ ਹੈ? ਬੰਦਾ ਕੁਝ ਪ੍ਰਾਪਤ ਕਰਕੇ, ਕੁਝ ਲੈ ਕੇ ਫਿਰ ਗੁਰੂ ਨੂੰ ਭੁਲਾ ਦਿੰਦਾ ਹੈ। ਬਹੁਤ ਇਸ ਤਰ੍ਹਾਂ ਦੇ ਬੰਦੇ ਨੇ ਜੀ। ਸਾਡਾ ਕੰਮ ਬਣ ਗਿਆ, ਕੰਮ ਸਰ ਗਿਆ, ਤੂੰ ਕੌਣ ਤੇ ਮੈਂ ਕੌਣ। ਗੁਰੂ ਸਾਹਿਬ ਨੇ ਬਾਣੀ ਵਿੱਚ ਕੀ ਲਿਖਿਆ? ਮਹਾਰਾਜ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ, ਵਸਤ ਪਰਾਈ ਕਉ ਰੋਵੈ, ਕਰਮ ਧਰਮ ਸਗਲਾ ਹੀ ਖੋਵੈ। ਮਹਾਰਾਜ ਕਹਿੰਦੇ ਬੰਦੇ ਦੀ ਫਿਤਰਤ ਵੇਖੋ, ਜਦੋਂ ਕੁਝ ਪ੍ਰਾਪਤ ਕਰਨਾ ਸੀ ਉਦੋਂ ਕਿਵੇਂ ਕਰਦਾ ਸੀ, ਤਰਲੇ ਲੈਂਦਾ ਸੀ, ਮਿੰਨਤਾਂ ਕਰਦਾ ਸੀ। ਜਦੋਂ ਕੁਝ ਪ੍ਰਾਪਤ ਹੋ ਗਿਆ ਫਿਰ ਮਹਾਰਾਜ ਕਹਿੰਦੇ ਦਾਤ ਪਿਆਰੀ ਵਿਸਰਿਆ ਦਾਤਾਰਾ, ਦਾਤ ਨੂੰ ਪਿਆਰ ਕਰੀ ਜਾਂਦਾ, ਦਾਤਾਂ ਦੇਣ ਵਾਲੇ ਨੂੰ ਵਿਸਾਰ ਕੇ ਬੈਠਾ ਹੈ। ਜਿਹਨੇ ਗੁਣ ਬਖਸ਼ਿਆ, ਗੱਲ ਉੱਥੇ ਆ ਗਈ ਜੀ, ਗੁਣਵੰਤਿਆ ਗੁਣ ਦੇ। ਮਹਾਰਾਜ ਕਹਿੰਦੇ ਵਾਹ ਵਾਹ ਤਿਸਨੋ ਆਖੀਐ ਜੇ ਗੁਣ ਦਾਤਾ ਮਤ ਧੀਰ। ਗੁਣਾਂ ਦਾ ਖਜ਼ਾਨਾ ਵੀ ਉਹ ਹੈ ਅਤੇ ਧੀਰਜ।